ਤੈਨੂੰ ਲਾਸ਼ਾਂ ਮਿਲ ਸਕਦੀਆਂ ਹਨ, ਲੇਕਿਨ ਇੱਕ ਸ਼ਰਤ ਹੈ।
ਹੁਜ਼ੂਰ ਦਾ ਇਕਬਾਲ ਬੁਲੰਦ, ਮੈਨੂੰ ਤੁਹਾਡੀ ਹਰ ਸ਼ਰਤ ਮਨਜ਼ੂਰ ਹੈ।
ਤੇ ਫਿਰ ਸੁਣ, ਜਿੰਨੀ ਥਾਂ ਉਹਨਾਂ ਲਾਸ਼ਾਂ ਨੂੰ ਜਲਾਉਣ ਲਈ ਦਰਕਾਰ ਪਏਗੀ, ਓਨੀ ਥਾਂ ਤੈਨੂੰ ਅਸ਼ਰਫੀਆਂ ਨਾਲ ਭਰਨੀ ਪਏਗੀ।
ਸੇਵਕ ਬੜੇ ਹੋਏ ਹੋਣਗੇ, ਪਰ ਧੰਨ ਦੀਵਾਨ ਟੋਡਰਮੱਲ ਜੀ, ਆਪ ਜੀ ਵਰਗਾ ਸੇਵਕ ਨਹੀਂ ਕੋਈ ਹੋਣਾ, ਜਿਨ੍ਹਾਂ ਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਪਾਵਨ ਸੰਸਕਾਰ ਵਾਸਤੇ ਆਪਣੇ ਸਾਰੇ ਜੀਵਨ ਦੀ ਪੂੰਜੀ, ਆਪਣੀ ਹਵੇਲੀ, ਆਪਣਾ ਸਭ ਕੁਝ ਗੁਰੂ ਕੇ ਲੇਖੇ ਲਾ ਦਿੱਤਾ। 78,000 ਸੋਨੇ ਦੀਆਂ ਮੋਹਰਾਂ, 8 ਕਵਿੰਟਲ ਸੋਨਾ ਤੇ 2 ਅਰਬ 50 ਕਰੋੜ ਰੁਪਈਏ ਦੀ ਸਾਰੀ ਪੂੰਜੀ ਗੁਰੂ ਕੇ ਲੇਖੇ ਲਾ ਕੇ ਤੇ ਸਾਹਿਬਜ਼ਾਦਿਆਂ ਦੇ ਪਾਵਨ ਸਥਾਨ ਦੀ ਸੰਸਕਾਰ ਵਾਲੀ ਜਗ੍ਹਾ ਖਰੀਦੀ, ਜਿਸ ਦਾ ਨਾਮ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਧੰਨ ਧੰਨ ਦੀਵਾਨ ਟੋਡਰਮੱਲ ਜੀ ਦੇ ਪਾਵਨ ਹਵੇਲੀ, ਜਿਹਨੂੰ ਜਹਾਜ਼ ਹਵੇਲੀ ਕਹਿੰਦੇ ਆ, ਉਸ ਹਵੇਲੀ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਜਦੋਂ ਦੀਵਾਨ ਟੋਡਰਮੱਲ ਜੀ ਦੀ ਗੱਲ ਕਰਦੇ ਆ, ਉਹ ਜਾਤ ਦੇ ਜੈਨ ਸਨ ਤੇ ਉਸ ਵੇਲੇ ਜਿਹੜੇ ਸੂਬਾ ਸਰਹੰਦ ਸੀ, ਉਹਦੇ ਵਪਾਰੀ ਸਨ, ਬਹੁਤ ਵੱਡੇ ਅਮੀਰ ਵਪਾਰੀ ਦੇ ਦਰਬਾਰੀ ਸਨ। ਸੋ ਮੈਂ ਇੱਥੇ ਇਹ ਵੀ ਦੱਸਾਂ, ਉਹ ਗੁਰੂ ਘਰ ਦੇ ਸ਼ਰਧਾਲੂ ਵੀ ਸੀ। ਸਤਿਗੁਰ ਜੀ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ। ਸਤਿਗੁਰ ਜੀ ਦੇ ਦਰਸ਼ਨਾਂ ਨਾਲ, ਸਤਿਗੁਰ ਜੀ ਦੀ ਬਾਣੀ ਉੱਤੇ ਸ਼ਰਧਾ, ਵਿਸ਼ਵਾਸ, ਭਰੋਸਾ ਰੱਖਦੇ ਸੀ, ਤਾਂ ਹੀ ਐਡੀ ਵੱਡੀ ਕੁਰਬਾਨੀ ਹੋਈ ਆ। ਅੱਜ ਜਦੋਂ ਆਪਾਂ ਉਹਨਾਂ ਦੇ ਜੀਵਨ ਦੀ ਖੋਜ ਕਰਦੇ ਹਾਂ ਤੇ ਉਹਨਾਂ ਨੂੰ, ਦੀਵਾਨ ਟੋਡਰਮੱਲ ਨੂੰ ਸ਼ਾਹਜਹਾਨੀ ਵੀ ਕਿਹਾ ਜਾਂਦਾ ਸੀ। ਉਸ ਵੇਲੇ ਸੂਬੇ ਸਰਹੰਦ ਨੇ ਉਹਨਾਂ ਨੂੰ ਰਾਏ ਦਾ ਖਿਤਾਬ ਵੀ ਦਿੱਤਾ ਸੀ। ਤੇ ਉਸ ਵੇਲੇ ਉਹਨਾਂ ਦੇ ਕੋਲ ਜੋ ਦੱਸਿਆ ਜਾਂਦਾ ਹੈ ਵੀ 100 ਘੋੜਸਵਾਰ ਤੇ 200 ਪਿਆਦਾ ਸੀ, ਪਰ 1650 ਦੇ ਵਿੱਚ ਜਦੋਂ ਪ੍ਰਮੋਸ਼ਨ ਉਹਨਾਂ ਦੀ ਕੀਤੀ ਗਈ ਤੇ 200 ਘੋੜਸਵਾਰ ਤੇ 4000 ਪੈਦਲ ਪਿਆਦਾ ਦੀਵਾਨ ਟੋਡਰਮੱਲ ਜੀ ਨੂੰ ਦਿੱਤਾ ਗਿਆ। ਨਾਲ ਦੇ ਨਾਲ ਜਿੱਥੇ ਸਰਹੰਦ ਸੂਬਾ ਉਹਨਾਂ ਕੋਲ ਸੀ, ਨਾਲ ਦੇ ਨਾਲ ਉਹਨਾਂ ਕੋਲ ਦੀਪਾਲਪੁਰ, ਜਲੰਧਰ ਤੇ ਸੁਲਤਾਨਪੁਰ ਦੇ ਵੀ ਸੂਬੇ ਉਹਨਾਂ ਨੂੰ ਦਿੱਤੇ ਗਏ। ਜਦੋਂ ਆਪਾਂ ਇਹ ਚਾਰ ਸੂਬਿਆਂ ਦੀ ਕੈਲਕੂਲੇਸ਼ਨ ਕਰਦੇ ਹਾਂ, ਜੋ ਰਿਸਰਚ ਕੀਤੀ, ਜੋ ਖੋਜ ਕੀਤੀ, ਵੀ ਉਹਨਾਂ ਦੀ ਜਿਹੜੀ ਸਾਲਾਨਾ ਆਮਦਨ ਸੀ ਉਹ 50 ਲੱਖ ਟਕੇ, ਉਸ ਵੇਲੇ 50 ਲੱਖ ਟਕੇ ਉਹਨਾਂ ਦੀ ਸਾਲਾਨਾ ਆਮਦਨ ਇਹਨਾਂ ਚਾਰ ਸੂਬਿਆਂ ਚੋਂ ਹੁੰਦੀ ਸੀ। ਪਰ ਇੰਨੀ ਮਾਇਆ ਹੋਣ ਦੇ ਬਾਵਜੂਦ ਵੀ ਕਦੀ ਉਹਨਾਂ ਦੇ ਅੰਦਰ ਮਾਇਆ ਦਾ ਗੁਮਾਨ ਨਹੀਂ ਸੀ, ਮਾਇਆ ਦਾ ਹੰਕਾਰ ਨਹੀਂ ਸੀ। ਧੰਨ ਧੰਨ ਦੀਵਾਨ ਟੋਡਰਮੱਲ ਜੀ। ਸੋ ਅੱਜ ਆਪਾਂ ਉਹਨਾਂ ਦੇ ਇਸ ਮਹਾਨ ਅਸਥਾਨ ਤੇ ਦਰਸ਼ਨ ਕਰ ਰਹੇ ਹਾਂ, ਇਹ ਜਹਾਜ਼ੀ ਹਵੇਲੀ, ਔਰ ਜਿਸ ਹਵੇਲੀ ਤੋਂ ਉਹ ਤੁਰੇ, ਇਸ ਇਲਾਕੇ ਦੀ ਸਭ ਤੋਂ ਸੁੰਦਰ ਹਵੇਲੀ ਉਸ ਵੇਲੇ ਦੀ ਸੀ। ਪਰ ਜਦੋਂ ਉਹਨਾਂ ਦੀ ਕੁਰਬਾਨੀ ਦੇਖਦੇ ਆ ਵੀ ਇੰਨਾ ਸਭ ਕੁਝ ਹੁੰਦਿਆਂ ਹੋਇਆਂ ਵੀ ਅੰਦਰ ਨਿਰਮਾਣਤਾ, ਅੰਦਰ ਗੁਰੂ ਸਾਹਿਬ ਪ੍ਰਤੀ ਇੰਨਾ ਪਿਆਰ ਸੀ ਵੀ 78,000 ਸੋਨੇ ਦੀਆਂ ਮੋਹਰਾਂ, ਸੋਨੇ ਦੀਆਂ ਅਸ਼ਰਫੀਆਂ ਜਿਹੜਾ 8 ਕਵਿੰਟਲ ਸੋਨਾ ਬਣਦਾ। ਤੇ ਜੇ ਅੱਜ ਉਸ ਰਿਸਰਚ ਨੂੰ ਆਪਾਂ ਦੇਖੀਏ ਤੇ 2 ਅਰਬ ਤੇ 50 ਕਰੋੜ ਰੁਪਈਆ, ਇੰਨੀ ਵੱਡੀ ਜਿਹੜੀ ਰਾਸ਼ੀ ਆਪਣੇ ਜੀਵਨ ਦੀ ਜਿੰਨਾ ਉਹਨਾਂ ਨੇ ਇਕੱਠਾ ਕੀਤਾ, ਉਹ ਸਾਰੇ ਦਾ ਸਾਰਾ ਹੀ ਸਾਹਿਬਜ਼ਾਦਿਆਂ ਦੇ ਲੇਖੇ ਲਾ ਦਿੱਤਾ, ਮਾਤ ਗੁਜਰ ਕੌਰ ਜੀ ਦੇ ਲੇਖੇ ਲਾ ਦਿੱਤਾ। ਸੇਵਾਦਾਰ ਬੜੇ ਹੋਏ ਹੋਣਗੇ, ਪਰ ਇੰਨਾ ਸਭ ਕੁਝ ਹੁੰਦਿਆਂ ਹੋਇਆਂ ਵੀ ਇੱਕ ਅੰਦਰ ਭਾਵਨਾ ਰੱਖਣੀ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣਾ ਸਭ ਕੁਝ ਗੁਰੂ ਕੇ ਲੇਖੇ ਲਾ ਦਿੱਤਾ। ਭਾਵੇਂ ਅੱਜ ਉਹਨਾਂ ਦੀ ਇਹ ਹਵੇਲੀ ਨਹੀਂ ਰਹੀ, ਦੇਖਣ ਨੂੰ ਇਹ ਹਵੇਲੀ ਬਾਹਰੋਂ ਟੁੱਟੀ ਆ, ਪਰ ਸਾਰੇ ਸੰਸਾਰ ਵਿੱਚ ਦਿਵਾਨ ਟੋਡਰ ਮੱਲ ਜੀ ਦੀ ਮਹਾਨ ਕੁਰਬਾਨੀ ਨੂੰ ਹਜ਼ਾਰਾਂ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ ਤੁਸੀਂ। ਕਿੰਨੀਆਂ ਸੰਗਤਾਂ ਆ ਰਹੀਆਂ ਨੇ ਔਰ ਕਿੰਨੀਆਂ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ। ਉਹਨਾਂ ਦੀ ਕੁਰਬਾਨੀ ਨੂੰ ਰਹਿੰਦੀ ਦੁਨੀਆ ਤੱਕ ਜਿਉਂ-ਜਿਉਂ ਇਹ ਸਮਾਂ ਲੰਘਦਾ ਜਾਏਗਾ, ਜਿੱਥੇ ਸਾਹਿਬਜ਼ਾਦਿਆਂ ਨੂੰ, ਜਿੱਥੇ ਮਾਤ ਗੁਜਰ ਕੌਰ ਨੂੰ ਨਮਸਕਾਰ ਹੋਏਗੀ, ਉੱਥੇ ਉਹਨਾਂ ਦੀ ਇਸ ਮਹਾਨ ਕੁਰਬਾਨੀ ਨੂੰ ਵੀ ਸਾਰਾ ਸੰਸਾਰ ਸਿਜਦਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ